ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਂਡੀ ਕਿਰਤ vlog 'ਚ ਸਵਾਗਤ ਹੈ ਜੀ। ਸ਼ੁਰੂ ਕਰਦੇ ਹਾਂ ਜੀ ਆਪਾਂ ਅੱਜ ਦਾ vlog। ਮੇਰੀ ਥੋੜੀ ਤਬੀਅਤ ਖਰਾਬ ਸੀ, ਮੇਰੀ ਡਿਸਕ ਪ੍ਰੋਬਲਮ ਹੋ ਗਈ ਹੈ, ਇਸ ਕਰਕੇ ਮੈਂ ਬੈੱਡ ਰੈਸਟ ਤੇ ਸੀ। ਘਰ ਦਾ ਬੁਰਾ ਹਾਲ ਹੋਇਆ ਪਿਆ ਹੈ, ਹਰਕੀਰਤ ਵੀ ਬਹੁਤ ਪਰੇਸ਼ਾਨ, ਸਾਰੇ ਪਰੇਸ਼ਾਨ ਨੇ। ਘਰ 'ਚ ਕੰਮ ਕਰਨ ਵਾਲੀ ਇਕੱਲੀ ਮੈਂ ਸੀ, ਉਹ ਵੀ ਬੈੱਡ ਤੇ ਆ, ਤੇ ਰੋਟੀ ਪਾਣੀ ਤੋਂ ਵੀ ਤੰਗ ਹੋਏ ਪਏ ਆ, ਹਰ ਇੱਕ ਚੀਜ਼ ਤੋਂ ਪਰੇਸ਼ਾਨੀ ਹੋਈ ਪਈ ਆ। ਮੇਰੇ ਕੋ ਬੈਠ ਕੇ ਨਹੀਂ ਹੋ ਰਹੀ ਸੀ, ਵੀਡੀਓ ਨਹੀਂ ਬਣਾਈ ਜਾ ਰਹੀ ਸੀ, ਇਸ ਕਰਕੇ ਮੈਂ ਲੇਟ ਗਈ। ਥੋੜਾ ਬਹੁਤਾ ਕੰਮ ਸੀ, ਉਹਦੇ ਪਾਪਾ ਕਰ ਗਏ ਸੀ, ਉਹਨਾਂ ਦਾ ਵੀ ਕੰਮ ਹੈ ਟੂਰ ਐਂਡ ਟਰੈਵਲਿੰਗ ਦਾ, ਤੇ ਇਸ ਕਰਕੇ ਉਹ ਚਲੇ ਗਏ। ਹੁਣ ਇਸ ਟਾਈਮ ਘਰ 'ਚ ਮੈਂ ਇਕੱਲੀ ਆ। ਹਰਕੀਰਤ ਨੇ ਆਉਣਾ ਆ ਦੋ ਵਜੇ, ਦੋ ਢਾਈ ਵਜੇ ਆਏਗਾ, ਫਿਰ ਰੋਟੀ ਪਾਣੀ ਖਾਏਗਾ, ਫਿਰ ਉਹ ਮੈਨੂੰ ਦਵਾਈ ਵਗੈਰਾ ਦੇਵੇਗਾ। ਤੇ ਇਸ ਕਰਕੇ ਥੋੜੀ ਪਰੇਸ਼ਾਨੀ ਹੋਈ ਪਈ ਸੀ। ਮੈਂ ਕਿਹਾ ਚਲੋ ਬੈਠੇ ਬੈਠੇ ਮਨ ਪਰੇਸ਼ਾਨ ਸੀ, ਮੈਂ ਕਿਹਾ ਚਲੋ vlog ਹੀ ਬਣਾਉਂਦੇ ਆ, ਤੁਹਾਡੇ ਨਾਲ ਗੱਲਾਂ ਕਰਦੇ ਆ ਤੇ ਨਾਲੇ ਦੱਸਦੇ ਆ ਤੁਹਾਨੂੰ, ਤੁਹਾਡੇ ਨਾਲ ਗੱਲ ਕਰਕੇ ਥੋੜਾ ਮਨ ਉਹ ਹੋ ਜਾਊਗਾ।